Tiwana Radio ਦੇ ਸਤਿਕਾਰਯੋਗ ਸਰੋਤਿਆਂ ਦਾ ਸਵਾਗਤ। ਸ਼ਹਿਰ ਪਟਿਆਲਿਓਂ ਮੈਂ Parminder Singh Tiwana. ਤੇ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ ਤੁਸੀਂ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸੱਤ ਤੋਂ ਨੌ ਲਾਈਵ ਸੁਣਦੇ ਹੋ। ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ ਤੇ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਆਪਣਾ ਪਟਿਆਲਾ ਸਟੂਡੀਓ ਦਾ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ। ਦੋਸਤੋ, ਇਨ੍ਹੀਂ ਦਿਨੀਂ ਜਿਸ ਤਰ੍ਹਾਂ ਵੀਰ ਬਾਲ ਦਿਵਸ ਮਨਾਇਆ ਗਿਆ, ਜਿਸ ਨੂੰ ਲੈ ਕੇ ਸਿੱਖ ਭਾਈਚਾਰੇ ਦਾ ਬਹੁਤਾ ਵਰਗ ਨਾਰਾਜ਼ ਹੈ। ਦੂਸਰਾ, ਇਸ ਦੌਰਾਨ ਕ੍ਰਿਸਮਸ ਵੀ ਸੀ। ਇਸ ਦੌਰਾਨ ਮੋਦੀ ਸਾਹਿਬ ਅਚਾਨਕ ਗਿਰਜਾ ਘਰ ਪਹੁੰਚਦੇ ਨੇ। ਇਹਨਾਂ ਸਾਰੇ ਮਸਲਿਆਂ ਦੇ ਮੁਤੱਲਕ ਅੰਗਰੇਜ਼ੀ ਟ੍ਰਿਬਿਊਨ ਦੀ ਸੰਪਾਦਕ ਮੈਡਮ ਜੋਤੀ ਮਲਹੋਤਰਾ ਦਾ ਆਰਟੀਕਲ ਹੈ ਪੰਜਾਬੀ ਟ੍ਰਿਬਿਊਨ ਚੋਂ, ਧੰਨਵਾਦ ਸਹਿਤ। ਬੜੀਆਂ ਕਮਾਲ ਦੀਆਂ ਜਾਣਕਾਰੀਆਂ ਨੇ ਇਹਨਾਂ ਮੋਦੀ ਸਾਹਿਬ ਦੀਆਂ ਗੇੜੀਆਂ ਜਾਂ ਇਹਨਾਂ ਧਾਰਮਿਕ ਰਸਮਾਂ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਨੂੰ ਲੈ ਕੇ ਦੇਸ਼ ਦੇ ਵਿੱਚ ਹੋ ਕੀ ਰਿਹਾ। ਦੇਹਰਾਦੂਨ ਦੇ ਵਿੱਚ ਇੱਕ ਐਮ ਬੀ ਏ ਦੇ ਵਿਦਿਆਰਥੀ ਦੀ ਉਸ ਦੀ ਸ਼ਨਾਖਤ ਕਰਕੇ ਕੁੱਟਮਾਰ ਕਰਕੇ ਹੱਤਿਆ ਕਰ ਦਿੱਤੀ ਗਈ। ਚੌਵੀ ਸਾਲ ਦਾ ਐਮ ਬੀ ਏ ਦਾ ਵਿਦਿਆਰਥੀ ਸੀ ਤੇ ਜਿਸ ਦੀ ਕੁਝ ਉੱਤਰੀ ਭਾਰਤੀ ਵਿਦਿਆਰਥੀਆਂ ਨੇ ਇਸ ਕਰਕੇ ਹੱਤਿਆ ਕਰ ਦਿੱਤੀ ਕਿ ਉਸ ਵਿਅਕਤੀ ਦਾ ਚਿਹਰਾ ਮੋਹਰਾ ਜਿਸ ਤਰ੍ਹਾਂ ਨਾਰਥ ਈਸਟ ਦੇ ਲੋਕਾਂ ਦਾ ਹੁੰਦਾ ਹੈ, ਉਹ ਚਿਹਰਾ ਉਹਨਾਂ ਦਾ ਵੱਖਰੀ ਤਰ੍ਹਾਂ ਦਾ ਹੁੰਦਾ, ਜਿਸ ਤਰ੍ਹਾਂ ਉਹਨਾਂ ਨੂੰ ਚਿੰਕੇ ਜਾਂ ਚੀਨੀ ਕਿਹਾ ਜਾਂਦਾ। ਇਸ ਹਮਲੇ ਦੇ ਦੌਰਾਨ ਐਮ ਬੀ ਏ ਦੇ ਵਿਦਿਆਰਥੀ ਦੀ ਜੋ ਹੱਤਿਆ ਦੇਹਰਾਦੂਨ ਦੇ ਵਿੱਚ ਹੋਈ ਹੈ, ਉੱਤਰਾਖੰਡ ਦੇ ਵਿੱਚ, ਉਸ ਨੂੰ ਲੈ ਕੇ ਵੀ ਇਹ ਚਿਹਰੇ ਮੋਹਰਿਆਂ ਦੀ ਪਹਿਚਾਣ ਜਾਂ ਦੇਸ਼ ਦੇ ਵਿੱਚ ਵੱਧਦੀ ਨਫ਼ਰਤੀ ਹਿੰਸਾ ਇੱਕ ਕਾਰਨ ਹੈ। ਪ੍ਰਧਾਨ ਮੰਤਰੀ ਸ਼੍ਰੀ ਮੋਦੀ ਸਾਹਿਬ ਦੇ ਕ੍ਰਿਸਮਸ ਵਾਲੇ ਦਿਨ ਸੰਸਦ ਭਵਨ ਦੇ ਵਿੱਚ ਰਾਸ਼ਟਰਪਤੀ ਭਵਨ ਦੇ ਪਿੱਛੇ ਇੱਕ ਜਿਹੜਾ ਸ਼ਾਨਦਾਰ ਚਰਚ ਹੈ, ਉਸ ਦੀ ਕ੍ਰਿਸਮਸ ਦੀ ਪ੍ਰਾਰਥਨਾ ਸਭਾ ਦੇ ਵਿੱਚ ਸ਼ਾਮਲ ਹੋਣਾ। ਇਹ ਜੋ Cathedral Church of the Redemption ਹੈ, ਇਹ ਉੱਨੀ ਸੌ ਇਕੱਤੀ ਦੇ ਆਸ-ਪਾਸ ਬਣਾਇਆ ਗਿਆ ਸੀ ਤੇ ਇਸ ਚਰਚ ਦਾ ਜਿਸ ਤਰ੍ਹਾਂ ਵਕਰਦਾਰ ਇਸ ਦੀਆਂ ਕਮਾਨਾਂ ਨੇ ਤੇ ਸੁੰਦਰ ਗੁੰਬਦ ਨੇ, ਇਸ ਨੇ ਉਸ ਵਕਤ ਲਾਰਡ ਇਰਵਿਨ ਨੂੰ ਵੀ ਮੋਹਿਤ ਕਰ ਦਿੱਤਾ ਸੀ। ਮੈਡਮ ਜੋਤੀ ਮਲਹੋਤਰਾ ਲਿਖਦੇ ਨੇ ਕਿ ਇਸ ਦੇ ਪੁਰਾਣੇ ਹਿੱਸੇ ਹਾਲੇ ਵੀ ਆਪਣੇ ਸਰੂਪ ਦੇ ਵਿੱਚ ਕਾਇਮ ਨੇ। ਪ੍ਰਧਾਨ ਮੰਤਰੀ ਵਜੋਂ ਨਰਿੰਦਰ ਮੋਦੀ ਜੀ ਦੂਜੀ ਵਾਰ ਇਸ ਚਰਚ ਦੇ ਵਿੱਚ ਗਏ ਨੇ। ਇਸ ਚਰਚ ਦੇ ਵਿੱਚ ਉਹਨਾਂ ਦਾ ਪਹਿਲਾ ਦੌਰਾ ਦੋ ਸਾਲ ਪਹਿਲਾਂ ਦਿੱਲੀ ਦੇ ਕੇਂਦਰੀ ਇਲਾਕੇ ਦੇ ਗੋਲ ਮਾਰਕੀਟ ਸਥਿਤ ਸੈਕਰਡ ਹਾਰਟ ਕੈਥੇਡਰਲ ਦਾ ਕੀਤਾ ਸੀ ਉਹਨਾਂ ਨੇ, ਜਿਸ ਦੌਰਾਨ ਪ੍ਰਧਾਨ ਮੰਤਰੀ ਨੇ ਉੱਥੋਂ ਦੇ ਸਤਿਕਾਰਯੋਗ ਪਾਦਰੀ ਪਾਲ ਸਰੂਪ ਵੱਲੋਂ ਪ੍ਰਭੂ ਯਿਸੂ ਮਸੀਹ ਦੀ ਕੀਤੀ ਗਈ ਪ੍ਰਾਰਥਨਾ ਸੁਣੀ ਤੇ ਜਿਸ ਨੇ ਉਹਨਾਂ ਦੇ ਰੌਂਗਟੇ ਖੜ੍ਹੇ ਕੀਤੇ ਸਨ। ਤੇ ਉੱਥੇ ਮੌਕੇ 'ਤੇ ਮੁੱਖ ਪਾਦਰੀ ਦੀ ਪ੍ਰਾਰਥਨਾ ਸੀ ਕਿ ਹੇ ਪਰਮਪਿਤਾ ਪਰਮੇਸ਼ਰ, ਅਸੀਂ ਜਾਣਦੇ ਹਾਂ ਕਿ ਜਿਸ ਨੂੰ ਤੁਸੀਂ ਕੋਈ ਕਾਰਜ ਸੌਂਪਦੇ ਹੋ ਉਸ ਨੂੰ ਯੋਗ ਵੀ ਬਣਾਉਂਦੇ ਹੋ।
ਪ੍ਰਭੂ, ਅਸੀਂ ਜਾਣਦੇ ਹਾਂ ਕਿ ਤੁਸੀਂ ਉਹਨਾਂ ਨੂੰ ਸਾਡੇ ਮਹਾਨ ਰਾਸ਼ਟਰ ਦੀ ਅਗਵਾਈ ਕਰਨ ਦੀ ਮਹੱਤਵਪੂਰਨ ਜ਼ਿੰਮੇਵਾਰੀ ਸੌਂਪੀ ਹੈ। ਇਸ ਲਈ ਹੇ ਪਰਮ ਪਿਤਾ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ ਕਿ ਤੁਹਾਡੇ ਵੱਲੋਂ ਬਖਸ਼ੀ ਗਈ ਸੂਝ-ਬੂਝ ਸਦਕਾ ਉਹ ਇਸ ਕੌਮ ਨੂੰ ਸੱਚਾਈ, ਨਿਆਂ ਤੇ ਨੇਕੀ ਦੇ ਮਾਰਗ 'ਤੇ ਅੱਗੇ ਲਿਜਾਣ ਦੇ ਵਿੱਚ ਅਗਵਾਈ ਕਰਨ। ਆਓ ਇੱਕ ਪਲ ਲਈ ਰੁਕੀਏ ਤੇ ਸਮਝੀਏ ਕਿ ਬਿਸ਼ਪ ਕਿਸ ਗੱਲ ਦਾ ਹਵਾਲਾ ਦੇ ਰਹੇ ਨੇ ਇਸ ਪ੍ਰਾਰਥਨਾ ਦੇ ਵਿੱਚ। ਇਸ ਸਾਲ ਦੇ ਸ਼ੁਰੂ ਦੇ ਵਿੱਚ ਯੂਨਾਈਟਿਡ ਕ੍ਰਿਸਚੀਅਨ ਫੋਰਮ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਸੀ ਕਿ ਵੀਹ ਸੌ ਚੌਵੀ ਦੇ ਵਿੱਚ ਭਾਰਤ ਵਿੱਚ ਈਸਾਈਆਂ ਦੇ ਵਿਰੁੱਧ ਅੱਠ ਸੌ ਚੌਂਤੀ ਹਿੰਸਾਤਮਕ ਘਟਨਾਵਾਂ ਦਰਜ ਕੀਤੀਆਂ ਗਈਆਂ ਨੇ, ਜਦੋਂ ਕਿ ਵੀਹ ਸੌ ਚੌਵੀ ਦੇ ਵਿੱਚ ਇਹਨਾਂ ਦੀ ਗਿਣਤੀ ਇਸ ਤੋਂ ਕਿਤੇ ਘੱਟ ਇੱਕ ਸੌ ਸਤਾਈ ਸੀ। ਯਾਨੀ ਦੋ ਹਜ਼ਾਰ ਚੌਦਾਂ ਜਦੋਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇਸ਼ ਦੀ ਪ੍ਰਧਾਨ ਮੰਤਰੀ ਦੇ ਤੌਰ 'ਤੇ ਵਾਗਡੋਰ ਸੰਭਾਲਦੇ ਨੇ, ਉਦੋਂ ਈਸਾਈਆਂ ਦੇ ਵਿਰੁੱਧ ਇੱਕ ਸੌ ਸਤਾਈ ਹਮਲੇ ਹੋਏ ਸੀ। ਪਰ ਮੋਦੀ ਸਾਹਿਬ ਦੇ ਦਸ ਸਾਲਾਂ ਦੇ ਰਾਜ ਭਾਗ ਦੇ ਦੌਰਾਨ ਭਾਰਤ ਵਿੱਚ ਈਸਾਈਆਂ 'ਤੇ ਇਹਨਾਂ ਹਮਲਿਆਂ ਦੀ ਤਾਦਾਦ ਇੱਕ ਸੌ ਸਤਾਈ ਤੋਂ ਵੱਧ ਕੇ ਅੱਠ ਸੌ ਚੌਂਤੀ ਹੋ ਗਈ ਆ। ਹਾਲਾਂਕਿ ਬਹੁਤ ਸਾਰੀਆਂ ਘਟਨਾਵਾਂ ਉਹ ਵੀ ਨੇ ਜਿਹੜੀਆਂ ਈਸਾਈਆਂ ਦੇ ਹਮਲਿਆਂ ਦੀਆਂ ਦਰਜ ਨਹੀਂ ਹੋਈਆਂ। ਇਹ ਸਿਰਫ ਦਰਜ ਘਟਨਾਵਾਂ ਦਾ ਜ਼ਿਕਰ ਹੈ। ਜਦੋਂ ਪ੍ਰੈਸ ਨੇ ਬਿਸ਼ਪ ਨੂੰ ਪੁੱਛਿਆ ਸੀ ਕਿ ਉਹ ਪ੍ਰਧਾਨ ਮੰਤਰੀ ਮੋਦੀ ਕੋਲ ਇਹ ਮੁੱਦਾ ਉਠਾਉਣਗੇ, ਤਾਂ ਉਹਨਾਂ ਆਖਿਆ ਸੀ ਕਿ ਅਜਿਹਾ ਕਰਨ ਦਾ ਇਹ ਸਮਾਂ ਸਹੀ ਨਹੀਂ ਹੈ। ਯਕੀਨਨ ਭਾਰਤ ਦੇ ਈਸਾਈ ਉਮੀਦ ਕਰਦੇ ਨੇ ਕਿ ਪ੍ਰਧਾਨ ਮੰਤਰੀ ਦੀ ਚਰਚ ਵਿੱਚ ਚਰਚ ਵਿੱਚ ਮੌਜੂਦਗੀ ਸੁਨੇਹਾ ਦੇਵੇਗੀ ਕਿ ਉਹ ਨਿਰਦੋਸ਼ ਲੋਕਾਂ ਵਿਰੁੱਧ ਹੋ ਰਹੀ ਹਿੰਸਾ ਨੂੰ ਰੋਕਣ ਦਾ ਸਮਾਂ ਆ ਗਿਆ। ਦਿੱਲੀ ਤੋਂ ਬਾਅਦ ਪ੍ਰਧਾਨ ਮੰਤਰੀ ਲਖਨਊ ਗਏ, ਜਿੱਥੇ ਉਹਨਾਂ ਨੇ ਇੱਕ ਪ੍ਰੇਰਣਾ ਸਥਲ ਨਾਂ ਦੇ ਪਾਰਕ ਦਾ ਉਦਘਾਟਨ ਕੀਤਾ ਤੇ ਇਸ ਪਾਰਕ ਦੇ ਵਿੱਚ ਅਟਲ ਬਿਹਾਰੀ ਵਾਜਪਾਈ ਸਮੇਤ ਕਈ ਸ਼ਖਸੀਅਤਾਂ ਦੀਆਂ ਮੂਰਤੀਆਂ ਸਥਾਪਿਤ ਨੇ। ਵੀਹ ਸੌ ਚੌਵੀ ਦੇ ਵਿੱਚ ਉਹਨਾਂ ਦੇ ਜਨਮ ਦਿਨ ਦੇ ਮੌਕੇ ਮੋਦੀ ਸਰਕਾਰ ਨੇ ਐਲਾਨ ਕੀਤਾ ਸੀ ਕਿ ਹੁਣ ਪੱਚੀ ਦਸੰਬਰ ਨੂੰ ਸੁਸ਼ਾਸਨ ਦਿਵਸ ਦੇ ਤੌਰ 'ਤੇ ਇਹ ਦਿਹਾੜਾ ਮਨਾਇਆ ਜਾਵੇਗਾ। ਯਾਨੀ ਵਾਜਪਾਈ ਸਾਹਿਬ ਦਾ ਇਹ ਦਿਨ ਸੁਸ਼ਾਸਨ ਦਿਵਸ ਦੇ ਤੌਰ 'ਤੇ ਮਨਾਇਆ ਜਾਵੇਗਾ ਤੇ ਇਸ ਮੌਕੇ ਹੁਣ ਕ੍ਰਿਸਮਸ ਦੀ ਕੌਮੀ ਛੁੱਟੀ ਨਹੀਂ ਰਹੇਗੀ। ਵੀਹ ਸੌ ਚੌਦਾਂ ਦੇ ਵਿੱਚ ਇਹਨਾਂ ਨੇ ਇਹ ਐਲਾਨ ਕੀਤਾ ਸੀ ਮੋਦੀ ਸਾਹਿਬ ਨੇ ਉਸ ਵਕਤ। ਤੇ ਮੋਦੀ ਸਾਹਿਬ ਦੀ ਚਰਚ ਵਿੱਚ ਮੌਜੂਦਗੀ ਤੋਂ ਉਮੀਦ ਕੀਤੀ ਜਾ ਸਕਦੀ ਹੈ ਕਿ ਦੋਵੇਂ ਗੱਲਾਂ ਸੰਭਵ ਨੇ, ਕਿ ਭਾਵ ਤੁਸੀਂ ਹੁਣ ਕ੍ਰਿਸਮਸ ਅਤੇ ਸੁਸ਼ਾਸਨ ਦਿਵਸ ਮਨਾ ਸਕਦੇ ਹੋ। ਵਿਸ਼ਵ ਹਿੰਦੂ ਪ੍ਰੀਸ਼ਦ ਨੇ ਹਰਿਆਣਾ ਦੇ ਹਿਸਾਰ ਦੇ ਵਿੱਚ ਇੱਕ ਸੌ ਸੱਠ ਸਾਲ ਪੁਰਾਣੇ ਇੱਕ ਚਰਚ ਦੇ ਸਾਹਮਣੇ ਇਸ ਵਾਰ ਪੱਚੀ ਦਸੰਬਰ ਨੂੰ ਦੋ ਦਿਨ ਤੁਲਸੀ ਪੂਜਨ ਦਿਵਸ ਵਜੋਂ ਮਨਾਇਆ ਤੇ ਪ੍ਰਸ਼ਾਸਨ ਨੇ ਇਹਤਿਆਤ ਵਜੋਂ ਉੱਥੇ ਤਿੰਨ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਵੀ ਤਾਇਨਾਤ ਕੀਤੇ। ਯਾਨੀ ਜਦੋਂ ਕ੍ਰਿਸਮਸ ਦਾ ਦਿਨ ਹੈ ਤੇ ਹਿਸਾਰ ਦੇ ਵਿੱਚ ਪੱਚੀ ਦਸੰਬਰ ਨੂੰ ਉਸ ਦਿਨ ਹਿੰਦੂਵਾਦੀ ਭਾਈਚਾਰਾ ਤੁਲਸੀ ਦਿਵਸ ਜਾਂ ਤੁਲਸੀ ਪੂਜਨ ਦਿਵਸ ਮਨਾਉਂਦਾ।
ਹਾਲਾਂਕਿ ਉਹਨਾਂ ਦੀ ਸੁਰੱਖਿਆ ਲਈ ਤਿੰਨ ਸੌ ਪੁਲਿਸ ਮੁਲਾਜ਼ਮ ਤਾਇਨਾਤ ਹੁੰਦੇ ਨੇ। ਵਿਸ਼ਵ ਹਿੰਦੂ ਪ੍ਰੀਸ਼ਦ ਦੇ ਹਵਨ ਦੇ ਵਿੱਚ ਇੱਕ ਆਦਮੀ ਨੇ ਜੈਕਟ ਪਾਈ ਹੋਈ ਸੀ, ਜਿਸ ਉੱਤੇ ਇਤਾਲਵੀ ਡਿਜ਼ਾਈਨਰ ਬਲੈਸਿਆਗਾ ਦਾ ਨਾਂ ਛਾਪਿਆ ਹੋਇਆ ਸੀ। ਪਰ ਸ਼ਾਇਦ ਇਸ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਸੱਜੇ ਪੱਖੀਆਂ ਦੇ ਅਜਿਹੇ ਹਮਲੇ ਭਾਰਤ ਨੂੰ ਗੁਲਾਮ ਬਣਾਉਣ ਵਾਲੇ ਅੰਗਰੇਜ਼ਾਂ ਨੂੰ ਨਿਸ਼ਾਨਾ ਬਣਾਉਂਦੇ ਨੇ, ਇਟਾਲੀਅਨ ਨੂੰ ਨਹੀਂ। ਚਲੋ ਕੋਈ ਗੱਲ ਨਹੀਂ, ਹਿਸਾਰ ਨੇ ਵਿਅੰਗ ਸਮਝਣ ਦਾ ਇਹ ਮੌਕਾ ਖੁੰਝਾ ਦਿੱਤਾ। ਹੁਣ ਧਿਆਨ ਵਾਲੀ ਗੱਲ ਇਹ ਵੀ ਹੈ ਕਿ ਹਿਸਾਰ ਦਾ ਸੇਂਟ ਥਾਮਸ ਚਰਚ ਦਿੱਲੀ ਦੇ ਉਸ ਗਿਰਜਾ ਘਰ ਨਾਲੋਂ ਬਹੁਤ ਪੁਰਾਣਾ ਹੈ, ਜਿੱਥੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਕ੍ਰਿਸਮਸ ਦੇ ਮੌਕੇ ਗਏ ਸਨ ਇਸ ਵਾਰੀ। ਇਹ ਚਰਚ ਅਠਾਰਾਂ ਸੌ ਚੌਂਹਠ ਦੇ ਵਿੱਚ ਯਿਸੂ ਮਸੀਹ ਦੇ ਬਾਰਾਂ ਰਸੂਲਾਂ ਦੇ ਵਿੱਚੋਂ ਇੱਕ ਦੇ ਨਾਮ ਤੇ ਬਣਾਇਆ ਹੋਇਆ, ਜੋ ਬਵੰਜਾ ਈਸਵੀ ਦੇ ਵਿੱਚ ਆਪਣੀ ਕਿਸ਼ਤੀ ਦੇ ਵਿੱਚ ਪਰਮਾਤਮਾ ਦਾ ਸੰਦੇਸ਼ ਫੈਲਾਉਣ ਦੇ ਲਈ ਭਾਰਤ ਵੱਲ ਯਾਨੀ ਕਿ ਕੇਰਲਾ ਆਇਆ ਸੀ ਤੇ ਫਿਰ ਸੰਨ ਅਠਾਰਾਂ ਸੌ ਸਾਲ ਬਾਅਦ ਯਾਨੀ ਕਿ ਫਿਰ ਉਸ ਤੋਂ ਅਠਾਰਾਂ ਸੌ ਸਾਲ ਬਾਅਦ ਸੈਂਟ ਥਾਮਸ ਨੂੰ ਯਾਦ ਕਰਨ ਲਈ ਹਿਸਾਰ ਦੇ ਇਸ ਦੂਰ ਦੁਰਾਡੇ ਸ਼ਹਿਰ ਨੂੰ ਕਿਉਂ ਚੁਣਿਆ ਗਿਆ? ਜਵਾਬ ਅਸਪਸ਼ਟ ਹੈ, ਸਿਵਾਏ ਇਸ ਦੇ ਕਿ ਅਠਾਰਾਂ ਸੌ ਚੌਂਹਠ ਤੱਕ ਬ੍ਰਿਟਿਸ਼ ਰਾਜ ਨੇ ਬਗਾਵਤ ਨੂੰ ਦਬਾ ਦਿੱਤਾ ਸੀ ਤੇ ਉੱਤਰੀ ਭਾਰਤ ਤੇ ਉਸ ਦੀ ਪਕੜ ਹੋਰ ਮਜ਼ਬੂਤ ਹੋ ਗਈ ਸੀ। ਇਸ ਲਈ ਬਹੁਤ ਥੋੜ੍ਹੀ ਗਿਣਤੀ ਦੇ ਵਿੱਚ ਮੌਜੂਦ ਈਸਾਈ ਭਾਈਚਾਰੇ ਨੂੰ ਚਰਚ ਦੀ ਲੋੜ ਸੀ। ਦਰਅਸਲ ਸਦੀਆਂ ਤੋਂ ਹਿਸਾਰ ਭਾਰਤ ਵਿੱਚ ਆਪਣੀ ਕਿਸਮਤ ਦੀ ਅਜ਼ਮਾਇਸ਼ ਕਰਨ ਵਾਲਿਆਂ ਨੂੰ ਠਾਰ ਦੇਣ ਕਾਰਨ ਬੜਾ ਮਹੱਤਵਪੂਰਨ ਸਥਾਨ ਬਣਿਆ ਰਿਹਾ। ਪੰਦਰਾਂ ਸੌ ਛੱਬੀ ਦੇ ਵਿੱਚ ਪਾਣੀਪਤ ਦੀ ਫੈਸਲਾਕੁੰਨ ਲੜਾਈ ਲਈ ਜਾਂਦੇ ਹੋਏ ਬਾਬਰ ਨੇ ਆਪਣੇ ਪੁੱਤਰ ਹਮਾਯੂੰ ਨੂੰ ਇਹ ਹਿਸਾਰ ਸ਼ਹਿਰ ਉਦੋਂ ਤੋਹਫੇ ਵਜੋਂ ਦਿੱਤਾ ਸੀ ਜਦੋਂ ਉਸ ਨੇ ਹਾਮਦ ਖਾਨ ਨੂੰ ਹਰਾਇਆ ਸੀ। ਇਬਰਾਹਿਮ ਲੋਧੀ ਨੂੰ ਸੱਤਾ ਤੋਂ ਹਟਾਉਣ ਤੋਂ ਬਾਅਦ ਬਾਬਰ ਭਾਰਤ ਦਾ ਨਵਾਂ ਬਾਦਸ਼ਾਹ ਬਣਿਆ ਤੇ ਸਾਲ ਦਾ ਇਹ ਆਖਰੀ ਹਫ਼ਤਾ ਇਤਿਹਾਸ ਤੋਂ ਸਿੱਖਿਆ ਲੈਣ ਦਾ ਵਧੀਆ ਸਮਾਂ ਹੈ। ਮੁਸਲਮਾਨਾਂ ਨੇ ਮੁਸਲਮਾਨਾਂ ਨਾਲ ਲੜਾਈ ਕੀਤੀ, ਜਦੋਂ ਕਿ ਹਿੰਦੂਆਂ ਨੇ ਸੁਤੰਤਰ ਤੌਰ 'ਤੇ ਵੀ ਲੜਾਈ ਲੜੀ ਤੇ ਨਾਲ ਹੀ ਦੂਜੇ ਧਾਰਮਿਕ ਵਿਸ਼ਵਾਸਾਂ ਵਾਲੇ ਲੋਕਾਂ ਦੀਆਂ ਫੌਜਾਂ ਦੇ ਵਿੱਚ ਮੁੱਖ ਜਰਨੈਲਾਂ ਵਜੋਂ ਵੀ ਅਗਵਾਈ ਕੀਤੀ। ਤਾਕਤ ਬੰਦੂਕ ਦੀ ਨੋਕ ਤੇ ਸ਼ਾਸਕ ਨਾਲ ਨੇੜਤਾ ਤੋਂ ਹਾਸਲ ਹੁੰਦੀ ਹੈ, ਨਾ ਕਿ ਤੁਹਾਡੇ ਧਾਰਮਿਕ ਅਕੀਦਿਆਂ ਦੀ ਪਾਲਣਾ ਤੋਂ। ਆਓ ਹੁਣ ਇਸ ਹਫ਼ਤੇ ਨਾਲ ਸੰਬੰਧਿਤ ਉਸ ਵਿਵਾਦ ਵੱਲ ਵੀ ਮੁੜੀਏ ਜੋ ਕੇਂਦਰ ਵੱਲੋਂ ਛੱਬੀ ਦਸੰਬਰ ਨੂੰ ਭਾਰਤ ਵਿੱਚ ਵੀਰ ਬਾਲ ਦਿਵਸ ਵਜੋਂ ਨਾਮਜ਼ਦ ਕਰਕੇ ਇਸ ਨੂੰ ਮਨਾਉਣ ਲਈ ਸਿੱਖਾਂ ਦੀ ਸਰਵਉੱਚ ਧਾਰਮਿਕ ਸੰਸਥਾ ਅਕਾਲ ਤਖਤ ਅਤੇ ਕੇਂਦਰ ਸਰਕਾਰ ਵਿਚਕਾਰ ਤਣਾਅ ਦੇ ਰੂਪ ਦੇ ਵਿੱਚ ਇਹ ਪੈਦਾ ਹੋ ਗਿਆ। ਸਤਾਰਾਂ ਸੌ ਚਾਰ ਦੇ ਇਸੇ ਦਿਨ ਔਰੰਗਜ਼ੇਬ ਨੇ, ਜੋ ਉਸ ਦਾ ਸਭ ਤੋਂ ਜ਼ਾਲਮ ਸ਼ਾਸਕ ਸੀ ਸੂਬਾ ਸਰਹੰਦ ਵਜੀਦ ਖਾਨ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦ ਕਰ ਦਿੱਤਾ ਸੀ। ਅਕਾਲ ਤਖਤ ਦਾ ਮੰਨਣਾ ਕਿ ਇਸ ਦਿਨ ਸਾਹਿਬਜ਼ਾਦੇ ਸ਼ਹਾਦਤ ਦਿਵਸ ਵਜੋਂ ਮਨਾਇਆ ਜਾਣਾ ਚਾਹੀਦਾ ਹੈ, ਕਿਉਂਕਿ ਇਹਨਾਂ ਦੋਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੇ ਸਿੱਖ ਕੌਮ ਨੂੰ ਉੱਚਾ ਰੁਤਬਾ ਚੁੱਕਿਆ।
ਉਹ ਕੋਈ ਸਧਾਰਨ ਬਾਲ ਨਹੀਂ ਸਨ। ਸਿੱਖ ਸੰਸਦ ਮੈਂਬਰਾਂ ਨੂੰ ਇਹ ਮੁੱਦਾ ਕੇਂਦਰ ਸਰਕਾਰ ਕੋਲ ਉਠਾਉਣ ਲਈ ਵੀ ਅਕਾਲ ਤਖਤ ਵੱਲੋਂ ਕਿਹਾ ਗਿਆ ਤੇ ਸਿੱਖ ਧਾਰਮਿਕ ਆਗੂਆਂ ਦੀ ਮੀਟਿੰਗ ਵੀ ਇਸ ਮੁਤੱਲਕ ਸੱਦੀ ਗਈ। ਪੰਜਾਬ ਸਰਕਾਰ ਵੱਲੋਂ ਇੱਕੀ ਨਵੰਬਰ ਵੀਹ ਸੌ ਇੱਕੀ ਨੂੰ ਕੇਂਦਰ ਸਰਕਾਰ ਨੂੰ ਆਪਣੇ ਖੇਤੀ ਕਾਨੂੰਨ ਵਾਪਸ ਲੈਣ ਲਈ ਮਜਬੂਰ ਕਰਨ ਤੋਂ ਸਿਰਫ ਛੇ ਦਿਨ ਛੇ ਹਫ਼ਤੇ ਬਾਅਦ ਪ੍ਰਧਾਨ ਮੰਤਰੀ ਮੋਦੀ ਨੇ ਸਭ ਤੋਂ ਪਹਿਲਾਂ ਨੌ ਜਨਵਰੀ ਵੀਹ ਸੌ ਬਾਈ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਮੌਕੇ ਵੀਰ ਬਾਲ ਦਿਵਸ ਮਨਾਉਣ ਦਾ ਸੱਦਾ ਦਿੱਤਾ ਸੀ। ਯਾਨੀ ਕੇਂਦਰ ਨੇ ਕਦੇ ਹਾਰ ਨਾ ਮੰਨੋ ਵਾਲਾ ਰਵੱਈਆ ਅੱਜ ਵੀ ਜਾਰੀ ਰੱਖਿਆ ਹੋਇਆ। ਇੱਕ ਪਾਸੇ ਕਾਲੇ ਕਾਨੂੰਨ ਵਾਪਸ ਲੈਣ ਦੀ ਨਮੋਸ਼ੀ ਤੇ ਉਸ ਦੌਰਾਨ ਸ਼ਾਇਦ ਪੰਜਾਬ ਨੂੰ ਖੁਸ਼ ਕਰਨ ਜਾਂ ਪੰਜਾਬ ਨੂੰ ਗਲ ਲਾਉਣ ਲਈ ਜਾਂ ਸਿੱਖਾਂ ਦੇ ਵਿੱਚ ਆਪਣੀ ਛਵੀ ਨੂੰ ਸੁਧਾਰਨ ਦੇ ਲਈ ਵੀਰ ਬਾਲ ਦਿਵਸ ਦੇ ਤੌਰ 'ਤੇ ਇਸ ਦਿਨ ਨੂੰ ਮਨਾਉਣ ਦਾ ਐਲਾਨ ਕਰਨਾ। ਹਾਲਾਂਕਿ ਵੀਰ ਬਾਲ ਦਿਵਸ ਦੇ ਨਾਂ ਨੂੰ ਲੈ ਕੇ ਸਿੱਖਾਂ ਦੇ ਵਿੱਚ ਮਤਭੇਦ ਹੈ। ਬਹੁਤਾ ਸਿੱਖ ਭਾਈਚਾਰਾ ਸਿਰਫ ਭਾਜਪਾਈ ਖਿਆਲ ਦੇ ਜਾਂ ਆਰ ਐਸ ਐਸ ਨਾਲ ਜੁੜੇ ਜਿਹੜਾ ਸਿੱਖ ਵਰਗ ਹੈ ਉਸ ਨੂੰ ਛੱਡ ਕੇ ਬਾਕੀ ਸਾਰੇ ਇਸ ਦਿਵਸ ਦਾ ਨਾਂ ਸਾਹਿਬਜ਼ਾਦਿਆਂ ਦੇ ਨਾਂ 'ਤੇ ਰੱਖਣ ਦੀ ਮੰਗ ਕਰਦੇ ਨੇ, ਜੋ ਕੇਂਦਰ ਜਾਂ ਭਾਜਪਾ ਸਰਕਾਰ ਮੰਨਣ ਨੂੰ ਤਿਆਰ ਨਹੀਂ। ਇਹਦੇ ਵਿੱਚ ਵੀ ਟੇਢੇ ਕਾਰਨ ਨੇ। ਖੈਰ, ਟ੍ਰਿਬਿਊਨ ਦੀ ਸੰਪਾਦਕ ਮੈਡਮ ਜੋਤੀ ਮਲਹੋਤਰਾ ਲਿਖਦੇ ਨੇ ਕਿ ਭਾਜਪਾ ਵੱਲੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਚੰਡੀਗੜ੍ਹ ਦੇ ਉੱਤੇ ਕੇਂਦਰ ਦੇ ਕੰਟਰੋਲ ਵਧਾਉਣ ਦੀਆਂ ਦੋ ਕੋਸ਼ਿਸ਼ਾਂ ਕੀਤੀਆਂ ਗਈਆਂ, ਜੋ ਦੋ ਵਾਰ ਹੀ ਦੋ ਦਿਨਾਂ ਬਾਅਦ ਟਾਲ ਦਿੱਤੀਆਂ ਗਈਆਂ। ਇਹ ਪਾਰਟੀ ਹਾਲੇ ਵੀ ਪੰਜਾਬ ਦੇ ਵੋਟਰਾਂ ਨੂੰ ਭਰਮਾਉਣ ਦੇ ਲਈ ਭਾਜਪਾ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਹੈ। ਪ੍ਰਧਾਨ ਮੰਤਰੀ ਦਾ ਵੀਰ ਬਾਲ ਦਿਵਸ ਮਨਾਉਣਾ ਤੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦਾ ਵਾਰ-ਵਾਰ ਪੱਗ ਬੰਨ੍ਹ ਕੇ ਪੰਜਾਬ ਆਉਣਾ ਤੇ ਪੰਜਾਬ ਦੇ ਮੁੱਦਿਆਂ 'ਤੇ ਬੋਲਣਾ, ਇਹ ਦੋਵੇਂ ਧਾਰਨਾ ਸਪਸ਼ਟ ਕਰਦੀਆਂ ਨੇ ਕਿ ਚੌਦਾਂ ਮਹੀਨੇ ਬਾਅਦ ਜੋ ਪੰਜਾਬ ਵਿਧਾਨ ਸਭਾ ਹੋਣਾ ਚੋਣਾਂ ਹੋ ਰਹੀਆਂ ਨੇ, ਉਸ ਦੇ ਮੱਦੇਨਜ਼ਰ ਵੋਟਰਾਂ ਨੂੰ ਭਰਮਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਿਨਾਂ ਸ਼ੱਕ ਆਉਣ ਵਾਲਾ ਸਮਾਂ ਲੰਮਾ, ਔਖਾ ਤੇ ਖਬਰਾਂ ਨਾਲ ਭਰਿਆ ਹੋਵੇਗਾ, ਕਿਉਂਕਿ ਭਾਰਤ ਦੇ ਖਿਆਲ ਆਈਡੀਆ ਆਫ ਇੰਡੀਆ ਲਈ ਹਾਲੇ ਵੀ ਸੰਘਰਸ਼ ਜਾਰੀ ਹੈ। ਇਹ ਵੀ ਯਕੀਨੀ ਹੈ ਕਿ ਸੰਘਰਸ਼ ਸਿਰਫ ਸਿਆਸਤ ਤੇ ਪ੍ਰਭਾਵ ਕਾਇਮ ਕਰਨ ਲਈ ਨਹੀਂ ਲਈ ਯਤਨਸ਼ੀਲ ਸਿਆਸੀ ਪਾਰਟੀਆਂ ਤੱਕ ਸੀਮਤ ਨਹੀਂ ਹੈ। ਆਰਟੀਫਿਸ਼ਲ ਇੰਟੈਲੀਜੈਂਸੀ ਦੇ ਯੁੱਗ ਦੇ ਵਿੱਚ ਪੱਛਮੀਕਰਨ ਦੇ ਵਿਰੋਧੀ ਦਲੀਲਾਂ ਦਾ ਤੁਹਾਡੇ ਘਰਾਂ ਦੇ ਵਿੱਚ ਕਿੰਨਾ ਕੁ ਮਹੱਤਵ ਹੈ? ਕੀ ਕੋਈ ਸੁਣ ਰਿਹਾ? ਸ਼ਾਇਦ ਇਸ ਲਈ ਵੈਲਨਟਾਈਨ ਦਿਵਸ ਜੋ ਚੌਦਾਂ ਫਰਵਰੀ ਨੂੰ ਮਨਾਇਆ ਜਾਂਦਾ ਹੈ, ਉਸ ਦਾ ਸਵਦੇਸ਼ੀ ਵਿਕਲਪ ਮਾਤਰੂ ਪਿਤਰੂ ਪੂਜਨ ਦਿਵਸ ਜੋ ਬੀਜੇਪੀ ਆਰਐਸਐਸ ਮਨਾਉਂਦੀ ਰਹੀ, ਉਹ ਵੀ ਬੁਰੀ ਤਰ੍ਹਾਂ ਅਸਫਲ ਰਿਹਾ। ਖੈਰ, ਇਸ ਦੇ ਨਾਲ ਹੀ ਨਵੇਂ ਵਰ੍ਹੇ ਦੀ ਮੁਬਾਰਕ ਵੀ ਟ੍ਰਿਬਿਊਨ ਦੇ ਸੰਪਾਦਕ ਮੈਡਮ ਜੋਤੀ ਮਲਹੋਤਰਾ ਦਿੰਦੇ ਨੇ। ਯਾਨੀ ਇਸ ਤਰ੍ਹਾਂ ਦਾ ਧਾਰਮਿਕ ਖੇਤਰੀ ਕੱਟੜਵਾਦ ਦੁਨੀਆ ਦੇ ਕਿਸੇ ਵੀ ਕੋਨੇ 'ਚ ਹੋਵੇ ਖਤਰਨਾਕ ਹੈ, ਪਰ ਭਾਰਤ ਵਿੱਚ ਇਹ ਬਹੁਤ ਵਧ ਰਿਹਾ। ਆ ਬੀਤੇ ਦਿਨ ਵੇਖੋ, ਉੱਤਰਾਖੰਡ ਦੇ ਖੂਬਸੂਰਤ ਪਹਾੜੀ ਸ਼ਹਿਰ ਦੇਹਰਾਦੂਨ ਦੇ ਵਿੱਚ ਕੁਝ ਸਿਰਫਿਰੇ ਹਿੰਦੂ ਮੁੰਡਿਆਂ ਨੇ ਚਾਕੂ ਮਾਰ ਕੇ ਇੱਕ ਤ੍ਰਿਪੁਰਾ ਦੇ ਹੀ ਐਮ ਬੀ ਏ ਦੇ ਵਿਦਿਆਰਥੀ ਦਾ ਕਤਲ ਕਰ ਦਿੱਤਾ। ਆਪਸੀ ਤਕਰਾਰ ਸੀ, ਨਸਲੀ ਹਮਲਾ ਸੀ। ਕਾਰਨ ਇਹ ਸੀ ਕਿ ਇਹ ਜੋ ਵਿਅਕਤੀ ਬੱਚਾ ਮਾਰਿਆ ਗਿਆ ਸੀ ਐਮ ਬੀ ਏ ਦਾ ਵਿਦਿਆਰਥੀ ਸੀ, ਜਿਸ ਦੌਰਾਨ ਉਸ ਦਾ ਪਿਤਾ ਵੀ ਬੀ ਐਸ ਐਫ ਦੇ ਵਿੱਚ ਹੈਂਡ ਹੈਡ ਕਨਸਟੇਬਲ ਸੀਗਾ ਅਤੇ ਇਹ ਵਿਦਿਆਰਥੀ ਦੋ ਭਰਾ ਸਨ ਅਤੇ ਇਸ ਵਿਦਿਆਰਥੀ ਐਂਜਲ ਚੱਕਮਾ ਦੀ ਉੱਤਰਾਖੰਡ ਦੇ ਹੀ ਸੰਬੰਧਿਤ ਕੁਝ ਵਿਦਿਆਰਥੀਆਂ ਨੇ ਐਂਜਲ ਚੱਕਮਾ ਦੀ ਇਸ ਗੱਲੋਂ ਕੁੱਟਮਾਰ ਕੀਤੀ ਕਿ ਉਹ ਸ਼ਕਲ ਸੂਰਤ ਤੋਂ ਚੀਨੀ ਦਿਸਦਾ, ਕਿਉਂਕਿ ਇਸ ਨਾਰਥ ਈਸਟ ਦੇ ਲੋਕਾਂ ਦੇ ਚਿਹਰੇ ਮੋਹਰੇ ਚੀਨੀਆਂ ਵਰਗੇ ਨੇ, ਜਿਸ ਕਰਕੇ ਇਹਨਾਂ ਨੂੰ ਚਿੰਕੇ ਜਾਂ ਚਾਈਨੀਜ਼ ਕਹਿ ਕੇ ਛੇੜਿਆ ਜਾਂਦਾ ਹੈ। ਇਸੇ ਗੱਲ ਨੂੰ ਲੈ ਕੇ ਇਹਨਾਂ ਦੇ ਵਿੱਚ ਵਿਵਾਦ ਹੋਇਆ। ਹਾਲਾਂਕਿ ਇਸ ਹਮਲੇ ਤੋਂ ਪਹਿਲਾਂ ਐਂਜਲ ਚੱਕਮਾ ਦੇ ਛੋਟੇ ਭਰਾ ਨੂੰ ਵੀ ਇਹਨਾਂ ਨੇ ਚੀਨੀ ਜਾਂ ਚਿਕਨਾ ਕਹਿ ਕੇ ਚਿੜਾਇਆ ਸੀ, ਜਿਸ ਤੋਂ ਇਹ ਲੜਾਈ ਵਧੀ। ਸੋ ਇਸ ਮਾਮਲੇ ਦੇ ਵਿੱਚ ਦੋ ਨਾਬਾਲਗ ਦੋਸ਼ੀਆਂ ਸਮੇਤ ਪੰਜ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ, ਜਦੋਂ ਕਿ ਮੁੱਖ ਦੋਸ਼ੀ ਨੂੰ ਫੜਾਉਣ ਦੇ ਲਈ ਉੱਤਰਾਖੰਡ ਪੁਲਿਸ ਨੇ ਇਨਾਮ ਵੀ ਐਲਾਨਿਆ। ਇਸ ਘਟਨਾ ਦੇ ਨਾਲ ਐਂਜਲ ਚੱਕਮਾ ਦੇ ਪਰਿਵਾਰ ਤੇ ਪੂਰੇ ਤ੍ਰਿਪੁਰਾ ਦੇ ਲੋਕਾਂ ਦੇ ਵਿੱਚ ਤਲਖੀ ਹੈ। ਉਹ ਲੋਕ ਹੁਣ ਕਹਿਣ ਲੱਗੇ ਨੇ ਕਿ ਜੇ ਭਾਰਤੀਆਂ ਨੇ ਸਾਨੂੰ ਗਲੇ ਨਹੀਂ ਲਾਉਣਾ ਤਾਂ ਸਾਨੂੰ ਨਾਰਥ ਈਸਟ ਵਾਲਿਆਂ ਨੂੰ ਵੱਖਰਾ ਖਿੱਤਾ ਦੇ ਦਿਓ। ਹਾਲਾਂਕਿ ਇਹ ਭਾਈਚਾਰਾ ਹਿੰਦੂ ਧਰਮ ਦੇ ਨਾਲ ਹੀ ਸੰਬੰਧਿਤ ਹੈ। ਇਸ ਕਤਲ ਤੋਂ ਬਾਅਦ ਤ੍ਰਿਪੁਰਾ ਦੇ ਵਿੱਚ ਰੋਸ ਭਰੀਆਂ ਆਵਾਜ਼ਾਂ ਉੱਠ ਰਹੀਆਂ ਨੇ। ਇਹ ਕੋਈ ਇੱਕਾ ਦੁੱਕਾ ਘਟਨਾ ਨਹੀਂ, ਹਰ ਵਾਰ ਉੱਤਰ ਪੂਰਬ ਦੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਤੇ ਜਿਸ ਤਰ੍ਹਾਂ ਉੱਤਰ ਪੂਰਬ ਦੀਆਂ ਕੇਂਦਰੀ ਸੰਸਥਾਵਾਂ ਦੇ ਵਿੱਚ ਦੇਸ਼ ਭਰ ਤੋਂ ਆਉਣ ਵਾਲੇ ਵਿਦਿਆਰਥੀਆਂ ਦਾ ਭਾਵੇਂ ਨਿੱਘਾ ਸਵਾਗਤ ਕੀਤਾ ਜਾਂਦਾ, ਪਰ ਇਸ ਰਵੱਈਏ ਨੂੰ ਠੱਲਣ ਦੇ ਵਿੱਚ ਅਸਫਲਤਾ ਹੈ। ਕੋਈ ਦਿਨ ਅਜਿਹਾ ਨਹੀਂ ਲੰਘਦਾ ਜਦੋਂ ਮਨੁੱਖੀ ਮਾਣ ਸਨਮਾਨ ਨੂੰ ਢਾਹ ਲਾਉਣ ਵਾਲਿਆਂ ਤੇ ਭਾਰਤੀਆਂ ਦੀ ਪਛਾਣ ਨੂੰ ਚੁਣੌਤੀ ਦੇਣ ਵਾਲੀਆਂ ਤਸਵੀਰਾਂ ਨਾ ਸਾਹਮਣੇ ਆਉਂਦੀਆਂ ਹੋਣ। ਹਾਲਾਂਕਿ ਬੀ ਐਸ ਐਫ ਦੇ ਵਿੱਚ ਤੈਨਾਤ ਐਂਜਲ ਚੱਕਮਾ ਦੇ ਪਿਤਾ ਤਰੁਣ ਪ੍ਰਸਾਦ ਚੱਕਮਾ ਆਪਣੇ ਪੁੱਤਰ ਦੀ ਮੌਤ ਤੋਂ ਪੂਰੀ ਤਰ੍ਹਾਂ ਟੁੱਟ ਚੁੱਕੇ ਨੇ ਤੇ ਇਸ ਕਰਕੇ ਉਹਨਾਂ ਨੇ ਇਸ ਮੁਤੱਲਕ ਉੱਤਰਾਖੰਡ ਸਰਕਾਰ ਨੂੰ ਇਨਸਾਫ ਦੇਣ ਦੀ ਵੀ ਮੰਗ ਕੀਤੀ ਹੈ। ਅਤੇ ਇਸ ਦੌਰਾਨ ਉਹਨਾਂ ਦੇ ਛੋਟੇ ਭਰਾ ਸੀ ਜਿਹੜੇ ਜਿਹੜੇ ਮ੍ਰਿਤਕ ਵਿਅਕਤੀ ਐਂਜਲ ਚੱਕਮਾ ਦੇ ਛੋਟੇ ਭਰਾ ਮਾਈਕਲ ਚੱਕਮਾ, ਜਿਨ੍ਹਾਂ ਦੀ ਪਹਿਲਾਂ ਇਹਨਾਂ ਮੁੰਡਿਆਂ ਨੇ ਕੁੱਟਮਾਰ ਕੀਤੀ ਸੀ, ਉਸ ਨੇ ਪੁਲਿਸ ਕੋਲ ਸਾਰਾ ਵੇਰਵਾ ਦਰਜ ਕਰਾਇਆ ਕਿ ਕਿਸ ਤਰ੍ਹਾਂ ਸ਼ਰਾਬ ਦੀ ਹਾਲਤ ਵਿੱਚ ਪੰਜ ਛੇ ਮੁੰਡਿਆਂ ਨੇ, ਜਿਨ੍ਹਾਂ ਦੇ ਵਿੱਚ ਦੋ ਨਾਬਾਲਗ ਸਨ, ਉਹਨਾਂ ਨੂੰ ਚਾਈਨੀਜ਼ ਚਾਈਨੀਜ਼ ਜਾਂ ਚੀਨੇ ਜਾਂ ਚਿਕਨਾ ਕਹਿ ਕੇ ਚਿੜਾਇਆ, ਜਿਸ ਦੌਰਾਨ ਇਹਨਾਂ ਦੀ ਬੇਤਹਾਸ਼ਾ ਕੁੱਟਮਾਰ ਕੀਤੀ। ਇਸ ਮਾਮਲੇ ਦੇ ਵਿੱਚ ਦੇਹਰਾਦੂਨ ਪੁਲਿਸ ਨੇ ਪੰਜ ਦੋਸ਼ੀਆਂ ਦੇ ਵਿੱਚੋਂ ਅਵਿਨਾਸ਼ ਨੇਗੀ ਨਿਵਾਸੀ ਸ਼ੰਕਰਪੁਰ ਦੇਹਰਾਦੂਨ ਤੇ ਸੂਰਜ ਖਵਾਸ ਜੋ ਨਿਵਾਸੀ ਮਨੀਪੁਰ ਦਾ ਤੇ ਹਾਲ ਹੀ ਦੇ ਵਿੱਚ ਉਹ ਪਟੇਲ ਨਗਰ ਦੇਹਰਾਦੂਨ ਦਾ ਰਹਿਣ ਵਾਲਾ ਤੇ ਸੁਮੀਤ ਨਿਵਾਸੀ ਤਲਵਾੜੀ ਦੇਹਰਾਦੂਨ ਸਮੇਤ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ। ਹਾਲਾਂਕਿ ਇਸ ਮਾਮਲੇ 'ਚ ਮੁੱਖ ਦੋਸ਼ੀ ਫਰਾਰ ਹੈ। ਸੋ ਇਸ ਕਰਕੇ ਭਾਰਤ ਵਿੱਚ ਰੰਗ, ਨਸਲ, ਚਿਹਰਿਆਂ ਮੋਹਰਿਆਂ ਦੇ ਭੇਦਭਾਵ ਜਾਂ ਜਾਤ ਦੇ ਭੇਦਭਾਵ 'ਤੇ ਜੋ ਕੁਛ ਹੋ ਰਿਹਾ, ਇਹ ਅਤਿ ਨਿੰਦਣਯੋਗ ਹੈ।